ਤੁਹਾਡਾ ਸਭ ਦਾ ਸਾਡੇ ਚੈਨਲ ਲਿਟ ਪੰਜਾਬ ਉੱਪਰ ਸਵਾਗਤ ਹੈ। ਇੱਥੇ ਤੁਹਾਨੂੰ ਪੰਜਾਬੀ ਸਾਹਿਤ ਤੇ ਇਤਿਹਾਸ ਬਾਰੇ ਰੂਬਰੂ ਕਰਵਾਵਾਂਗੇ। ਅੱਜ ਆਪਾਂ ਜਿਸ ਦੀ ਗੱਲ ਕਰਨ ਜਾ ਰਹੇ ਹਾਂ, ਉਸ ਸ਼ਖਸ ਦਾ ਨਾਂ ਹੈ ਦੁੱਲਾ ਭੱਟੀ, ਜਿਸ ਬਾਰੇ ਬਲਦੇਵ ਸਿੰਘ ਨੇ ਆਪਣੀ ਕਿਤਾਬ ਢਾਵਾਂ ਦਿੱਲੀ ਦੇ ਕਿੰਗਰੇ ਵਿੱਚ ਬਹੁਤ ਖੂਬੀ ਨਾਲ ਦਰਸਾਇਆ ਹੈ। ਦੁੱਲਾ ਭੱਟੀ ਸੋਲ੍ਹਵੀਂ ਸਦੀ ਦਾ ਇੱਕ ਮਹਾਨਾਇਕ ਹੋਇਆ ਹੈ, ਪਰ ਇਤਿਹਾਸ ਉਸ ਬਾਰੇ ਚੁੱਪ ਹੈ। ਦੁੱਲੇ ਨੂੰ ਜਦੋਂ ਆਪਣੀ ਮਾਂ ਲੱਧੀ ਦੁਆਰਾ ਪਤਾ ਚੱਲਦਾ ਹੈ ਕਿ ਕਿਵੇਂ ਉਸ ਦੇ ਬਾਪ ਤੇ ਦਾਦਾ ਨੂੰ ਬਾਦਸ਼ਾਹ ਅਕਬਰ ਨੇ ਕਤਲ ਕਰ ਦਿੱਤਾ ਸੀ, ਤਾਂ ਉਹ ਰੋਹ ਵਿੱਚ ਆ ਜਾਂਦਾ ਹੈ। ਕਿਸੇ ਸਮੇਂ ਅਯਾਸ਼ੀ ਵਿੱਚ ਡੁੱਬੇ ਰਹਿਣ ਵਾਲਾ ਦੁੱਲਾ ਹੁਣ ਜਾਗ ਜਾਂਦਾ ਹੈ ਤੇ ਉਸ ਨੂੰ ਜਾਪਦਾ ਹੈ ਕਿ ਉਸਨੇ ਆਪਣੀ ਜਵਾਨੀ ਬਿਲਕੁਲ ਜ਼ਾਇਆ ਕਰ ਲਈ ਹੈ। ਉਸ ਨੂੰ ਜਾਪਦਾ ਹੈ ਜਿਵੇਂ ਉਸਦੇ ਬਾਪ ਦਾਦਾ ਉਸ ਨੂੰ ਕਹਿ ਰਹੇ ਹੋਣ ਕਿ ਚੱਕ ਹਥਿਆਰ ਤੇ ਪੈ ਲਾਹੌਰ ਦੇ ਰਾਹ। ਉਹ ਆਪਣੀ ਮਾਂ ਲੱਧੀ ਨੂੰ ਆਖਦਾ ਹੈ ਕਿ ਇੰਨੇ ਵਰ੍ਹੇ ਬੀਤ ਗਏ ਮਾਂ, ਪਿੰਡੀ ਉੱਪਰ ਤੇ ਭੱਟੀਆਂ ਉੱਪਰ ਹੋਏ ਜ਼ੁਲਮਾਂ ਦਾ ਬਦਲਾ ਲੈਣ ਲਈ ਕੋਈ ਰਾਠ ਨਹੀਂ ਜੰਮਿਆ ਪਿੰਡੀ ਨੇ। ਹੁਣ ਇਹ ਹੌਸਲਾ ਤੇਰਾ ਦੁੱਲਾ ਕਰੇਗਾ ਮਾਂ, ਤੇ ਉਹਦੇ ਯਾਰ ਬੇਲੀ ਕਰਨਗੇ। ਬਾਦਸ਼ਾਹ ਸੋਚਦਾ ਹੋਏਗਾ, ਸਾਂਦਲਬਾਰ ਦੇ ਲੋਕ ਹੁਣ ਤਖਤ ਲਾਹੌਰ ਵੱਲ ਅੱਖ ਪੁੱਟ ਕੇ ਨਹੀਂ ਵੇਖਣਗੇ। ਉਹ ਨਹੀਂ ਜਾਣਦਾ ਮਾਂ, ਸਜ਼ਾਵਾਂ ਬੰਦੇ ਦੇ ਖਮੀਰ ਨੂੰ ਨਹੀਂ ਬਦਲ ਸਕਦੀਆਂ। ਹੁਣ ਤੋਂ ਅੱਬਾ ਦਾ ਰਾਹ ਸਾਡਾ ਰਾਹ। ਅਸੀਂ ਦਿੱਲੀ ਦੇ ਕਿੰਗਰੇ ਢਾਹ ਦਿਆਂਗੇ ਮਾਂ, ਤਖਤ ਲਾਹੌਰ ਨੂੰ ਭਾਜੜਾਂ ਪਾ ਦਿਆਂਗੇ। ਅਸੀਂ ਉਸ ਹਰ ਸ਼ੈਅ ਨੂੰ ਚੋਟ ਮਾਰਾਂਗੇ ਜਿਹੜੀ ਕਿਸੇ ਨਾ ਕਿਸੇ ਸਿਰੇ ਤੋਂ ਅਕਬਰ ਨਾਲ ਜਾ ਜੁੜਦੀ ਹੈ। ਦੁੱਲੇ ਨੂੰ ਤੂੰ ਮਿੱਠੇ ਸ਼ੱਕਰਪਾਰੇ ਹੀ ਖਵਾਉਂਦੀ ਰਹੀ। ਇੰਨੇ ਵਰ੍ਹਿਆਂ ਵਿੱਚ ਤਾਂ ਇੱਕ ਯੁੱਗ ਬੀਤ ਜਾਂਦਾ ਏ ਮਾਂ। ਅਸੀਂ ਬਿਨ ਮਤਲਬ ਸ਼ਰਾਬਾਂ ਪੀਂਦਿਆਂ, ਸ਼ਿਕਾਰ ਖੇਡਦਿਆਂ ਤੇ ਲੋਕਾਂ ਦੇ ਪਸ਼ੂ ਚੁਰਾਂਦਿਆਂ ਜਵਾਨੀ ਭੰਗ ਦੇ ਭਾਅ ਗਵਾ ਲਈ। ਹੁਣ ਨਹੀਂ ਮਾਂ, ਸ਼ਿਕਾਰ ਤਾਂ ਅਸੀਂ ਹੁਣ ਵੀ ਖੇਡਾਂਗੇ, ਪਰ ਖੇਡਣਾ ਕਿਸ ਨਾਲ ਹੈ ਇਹ ਵੇਖਾਂਗੇ ਪਹਿਲਾਂ। ਤੂੰ ਤੇ ਸਾਡੀ ਸਾਰੀ ਖੇਡ ਹੀ ਬਦਲ ਦਿੱਤੀ ਓ ਮਾਂ। ਜੱਗ ਤੇ ਰਹਿਣ ਦਾ ਕੋਈ ਬਹਾਨਾ ਤਾਂ ਹੋਵੇ। ਤੇ ਹੁਣ ਤੇਰੇ ਪੁੱਤਰ ਕੋਲ ਤੇ ਉਹਦੇ ਬੇਲੀਆਂ ਕੋਲ ਬੜੇ ਬਹਾਨੇ ਨੇ ਮਾਂ। ਇੱਥੇ ਆ ਕੇ ਦੁੱਲਾ ਜਾਗ ਜਾਂਦਾ ਹੈ ਤੇ ਉਹ ਸਹੁੰ ਖਾਂਦਾ ਹੈ ਕਿ ਉਹ ਤਖਤ ਲਾਹੌਰ ਨਾਲ ਸਿੱਧੇ ਮੱਥੇ ਟੱਕਰ ਲਏਗਾ। ਇਸ ਕਹਾਣੀ ਨੂੰ ਅੱਗੇ ਸੁਣਨ ਲਈ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਤੇ ਇਤਿਹਾਸ ਬਾਰੇ ਸਾਡੇ ਚੈਨਲ ਨਾਲ ਬਣੇ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਇਹੋ ਜਿਹੀਆਂ ਹੋਰ ਕਹਾਣੀਆਂ ਤੇ ਸਾਖੀਆਂ ਅਸੀਂ ਤੁਹਾਡੇ ਨਾਲ ਸਾਂਝੇ ਕਰ ਸਕੀਏ। ਧੰਨਵਾਦ। ਸਤਿ ਸ਼੍ਰੀ ਅਕਾਲ।